ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਬਾਪੂ ਹਰਪਾਲ ਸਿੰਘ ਜੀ, ਮਾਤਾ ਕੁਲਦੀਪ ਕੌਰ ਜੀ। ਪਿਛਲੇ ਪੰਜੀ ਸਾਲਾਂ ਤੋਂ ਲਗਾਤਾਰ ਸਵੇਰੇ ਡੇਢ ਵਜੇ ਗੁਰਦੁਆਰਾ ਸਾਹਿਬ ਪਹੁੰਚ ਜਾਂਦੇ ਹਨ। ਪਹੁੰਚ ਕਰਕੇ ਗੁਰੂ ਘਰ ਦੇ ਦਰਬਾਰ ਦੀਆਂ ਚਾਦਰਾਂ ਅਤੇ ਸ਼ਸਤਰਾਂ ਅਤੇ ਬਸਤਰਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਸਾਫ਼ ਕਰਕੇ ਤੇ ਬੜੀ ਦਿਲ ਦੇ ਨਾਲ ਟਿਕ ਕੇ ਸੇਵਾ ਕਰਦੇ ਹਨ। ਬਾਪੂ ਜੀ ਦਾ ਕਹਿਣਾ ਹੈ, ਪਿਛਲੇ ਪੰਜੀ ਸਾਲਾਂ ਤੋਂ ਕੋਈ ਇਹੋ ਜਿਹਾ ਮੀਂਹ, ਕੋਈ ਇਹੋ ਜਿਹਾ ਝੱਖੜ, ਕੋਈ ਇਹੋ ਜਿਹੀ ਹਨੇਰੀ ਜਿਹੜੀ ਸਾਨੂੰ ਗੁਰੂ ਘਰ ਆਉਣ ਤੋਂ ਰੋਕ ਨਹੀਂ ਸਕੀ। ਬਾਪੂ ਜੀ ਦਾ ਕਹਿਣਾ ਸੀ ਕਿ ਅਸੀਂ ਕਦੇ ਵੀ ਦਿੱਕਤ ਨਹੀਂ ਮਹਿਸੂਸ ਕੀਤੀ। ਤੇ ਮਹਾਰਾਜ ਜੀ ਕਹਿੰਦੇ ਹਨ, ਝੱਖੜ ਝਾਂਗੀ ਮੀਂਹ ਵਰਸੈ, ਭੀ ਗੁਰ ਦੇਖਣ ਜਾਈ। ਗੁਰੂ ਦੇ ਸਿੱਖ ਦਾ ਇਹੋ ਜਿਹਾ ਪ੍ਰੇਮ ਹੁੰਦਾ। ਔਰ ਕਹਿੰਦੇ ਨੇ ਵੀਹ ਸੌ ਪੰਜੀ ਦੇ ਵਿੱਚ ਆਇਆ ਫਲੱਡ ਪਹਿਲੀ ਵਾਰ ਪੰਜੀ ਸਾਲਾਂ 'ਚ ਹੋਇਆ ਕਿ ਸਾਡਾ ਗੁਰੂ ਘਰ ਆਉਣ ਤੋਂ ਨਾਗਾ ਪਿਆ ਹੋਵੇ। ਔਰ ਬਾਪੂ ਜੀ ਦਾ ਕਹਿਣਾ ਸੀ ਕਿ ਪਿਛਲੇ ਪੰਜੀ ਸਾਲਾਂ ਤੋਂ ਅਸੀਂ ਆ ਰਹੇ ਹਾਂ, ਕਿਸੇ ਰਿਸ਼ਤੇਦਾਰ ਦੇ ਕੋਲ ਨਹੀਂ ਜਾਂਦੇ, ਜੇ ਜਾਂਦੇ ਵੀ ਹਾਂ ਤੇ ਸ਼ਾਮ ਤੱਕ ਸਾਡੀ ਵਾਪਸੀ ਹੁੰਦੀ ਆ। ਕਿਉਂ? ਕਿਉਂਕਿ ਸਵੇਰੇ ਡੇਢ ਵਜੇ ਅਸੀਂ ਦਰਬਾਰ ਦੀ ਜਿਹੜੀ ਸੇਵਾ, ਉਹਦੇ 'ਚ ਕਦੇ ਵੀ ਨਾਗਾ ਨਹੀਂ ਪੈਣ ਦਿੱਤਾ। ਤੇ ਮਹਾਰਾਜ ਜੀ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸਿਆਣਿਆਂ ਦਾ ਕਥਨ ਹੈ, ਘਰ ਦੇ ਵਿੱਚ ਇੱਕ ਜੀ ਦੀ ਕੀਤੀ ਬੰਦਗੀ, ਘਰ ਦੇ ਵਿੱਚ ਇੱਕ ਦੋ ਜੀਆਂ ਦੀ ਕੀਤੀ ਸੇਵਾ ਕਈ ਵਾਰ ਕਿੰਨੀਆਂ ਪੀੜ੍ਹੀਆਂ ਨੂੰ ਤਾਰ ਦਿੰਦੇ ਹਨ। ਤੁਸੀਂ ਦੇਖੋ ਕਿੰਨੇ ਸੁਚੱਜੇ ਢੰਗ ਦੇ ਨਾਲ ਚਾਦਰਾਂ ਚੁੱਕ ਰਹੇ ਨੇ ਔਰ ਬਹੁਤ ਸਿੰਪਲ ਤਰੀਕੇ ਨਾਲ। ਸਭ ਤੋਂ ਵੱਡੀ ਗੱਲ, ਗੁਰੂ ਘਰ ਦਾ ਰੋਜ਼ਾਨਾ ਦਾ ਜਿਹੜਾ ਹੁਕਮਨਾਮਾ ਉਹ ਬਾਪੂ ਜੀ ਆਪਣੀ ਹੱਥੀਂ ਲਿਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।